ਸਤਿ ਸ਼੍ਰੀ ਅਕਾਲ, ਅਦਾਬ, ਨਮਸਕਾਰ। ਮੈਂ Munish Ahmedgarh ਤੋਂ। ਅਸੀਂ ਬੱਚੇ ਦੇ ਵਿੱਚ ਅੱਜ ਦੇਖੋ ਮੈਂ ਇੱਕ ਹੋਰ ਨਵੀਂ ਟੀ-ਸ਼ਰਟ ਲੈ ਕੇ ਆਇਆ ਬੱਚੇ ਦੀ, ਤੁਹਾਨੂੰ ਮੈਂ ਦਿਖਾ ਰਿਹਾ। ਦੇਖੋ, ਇੰਪੋਰਟਡ ਫੈਬਰਿਕ ਦੇ ਵਿੱਚ ਮੈਂ ਬੱਚੇ ਦੀ ਟੀ-ਸ਼ਰਟ ਲੈ ਕੇ ਆਇਆ, ਸਟ੍ਰੈਚੇਬਲ ਫੈਬਰਿਕ ਦੇ ਵਿੱਚ ਆ ਇਹ। ਜਿਹੜਾ ਇਹਦੇ ਵਿੱਚ ਮੈਂ ਸਾਈਜ਼ ਲੈ ਕੇ ਆਇਆ ਬਾਈ ਤੋਂ ਲੈ ਕੇ ਚੌਂਤੀ ਸਾਈਜ਼ ਤੱਕ ਮੈਂ ਟੀ-ਸ਼ਰਟ ਲੈ ਕੇ ਆਇਆ। ਇਹ ਇਹ ਤੁਹਾਨੂੰ ਮੈਂ ਬਾਈ ਸਾਈਜ਼ ਦਿਖਾ ਰਿਹਾ ਵਾਂ। ਜਿਹਦੇ ਵਿੱਚ ਕਲਰ ਲੈ ਕੇ ਆਇਆ, ਤੁਸੀਂ ਦੇਖ ਰਹੇ ਹੋ, ਦੇਖੋ ਬਹੁਤ ਸੋਹਣੇ ਕਲਰ ਲੈ ਕੇ ਆਇਆ। ਇਹਦੇ ਵਿੱਚ ਛੇ ਕਲਰ ਦੇ ਵਿੱਚ ਇਹ ਆਈਟਮ ਆਈ ਆ। ਦੇਖੋ, ਜਿਹੜੇ ਇਹ ਛੇ ਕਲਰ ਨੇ, ਤੁਹਾਨੂੰ ਬਾਈ ਤੋਂ ਲੈ ਕੇ ਚੌਂਤੀ ਸਾਈਜ਼ ਤੱਕ ਛੇ ਦੇ ਛੇ ਕਲਰ ਮਿਲਣਗੇ। ਜਿਹੜਾ ਇਹਦਾ ਵੀ ਰੇਟ ਆ, ਤੁਹਾਨੂੰ ਅੱਜ ਇੱਕ ਮੈਂ ਬਹੁਤ ਹੀ ਚੈਲੰਜਿੰਗ ਪ੍ਰਾਈਸ ਦਊਂਗਾ। ਜਿਹੜੀ ਬੱਚੇ ਦੀ ਵੀਡੀਓਜ਼ ਨੇਗੀਆਂ, ਅਸੀਂ ਡੇ ਬਾਏ ਡੇ ਬਹੁਤ ਅਪਡੇਟ ਕਰ ਰਹੇ ਹਾਂ ਔਰ ਤੁਸੀਂ ਸਾਡੀ ਹਰ ਵੀਡੀਓ ਨੂੰ ਬੱਚੇ ਦੀ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸਪੋਰਟ ਵੀ ਕਰ ਰਹੇ ਹੋ। ਜਿੰਨੀਆਂ ਮੈਂ ਪਹਿਲਾਂ ਵੀਡੀਓਜ਼ ਬੱਚੇ ਦੀਆਂ ਪਾਈਆਂ ਨੇਗੀਆਂ ਔਰ ਇੱਕ ਸੌ ਰੁਪਏ ਦੀ ਟੀ-ਸ਼ਰਟ ਪਾਈ ਸੀਗੀ, ਤੁਸੀਂ ਉਸ ਨੂੰ ਬਹੁਤ ਪਿਆਰ ਦਿੱਤਾ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਔਰ ਅੱਜ ਦੇਖੋ ਇੱਕ ਮੈਂ ਹੋਰ ਨਵੀਂ ਜਿਹੜੀ ਟੀ-ਸ਼ਰਟ ਲੈ ਕੇ ਆਇਆ, ਅੱਜ ਇਹਦਾ ਵੀ ਰੇਟ ਜਿਹੜਾ ਤੁਹਾਨੂੰ ਮੈਂ ਦਊਂਗਾ ਸਿਰਫ ਐਂਡ ਸਿਰਫ ਡੇਢ ਸੌ ਰੁਪਏ ਦੇਊਂਗਾ। ਚੈਲੰਜਿੰਗ ਪ੍ਰਾਈਸ ਆ, ਸਿਰਫ ਐਂਡ ਸਿਰਫ ਡੇਢ ਸੌ ਰੁਪਏ। ਸਾਈਜ਼ ਹੋਊਗਾ ਬਾਈ ਤੋਂ ਲੈ ਕੇ ਚੌਂਤੀ ਤੱਕ, ਸਾਰਿਆਂ ਦਾ ਇੱਕੋ ਹੀ ਰੇਟ ਹੋਊਗਾ। ਤੁਸੀਂ ਚਾਹੇ ਬਾਈ ਸਾਈਜ਼ ਲੈ ਲਓ, ਚਾਹੇ ਚੌਂਤੀ ਸਾਈਜ਼ ਲੈ ਲਓ। ਔਰ ਹੋਰ ਵੀਡੀਓਜ਼ ਦੇਖਣ ਲਈ ਵੱਧ ਤੋਂ ਵੱਧ ਸਾਡੇ ਪੇਜ ਨੂੰ ਫੋਲੋ ਵੀ ਕਰੋ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।